ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਇਸ ਸਮੇਂ 17 ਸਿੰਘ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਸਾਹਿਬ, ਖੂਨ ਨੇ ਉਬਾਲਾ ਖਾਧਾ ਹੈ, ਸੂਰਮਤਾਈ ਨੇ ਅੰਗੜਾਈ ਲਈ ਹੈ, 15 ਸਾਲ ਦੀ ਆਯੂ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਸਨਮੁਖ ਆ ਕਰਕੇ ਬੇਨਤੀ ਕੀਤੀ ਹੈ, ਪਿਤਾ ਸਤਿਗੁਰੂ, ਮੈਂ ਆਪ ਜੀ ਦੀ ਫੌਜ ਦਾ ਨਦਨਾ ਜਿਹਾ ਸਿਪਾਹੀ ਹਾਂ। ਹੇ ਪਿਤਾ ਸਤਿਗੁਰੂ, ਆਪ ਜੀ ਮੇਰੇ ਪਿਤਾ ਵੀ ਹੋ ਤੇ ਮੇਰੇ ਗੁਰੂ ਵੀ ਹੋ, ਕਿਰਪਾ ਕਰਕੇ ਮਹਾਰਾਜ ਮੈਨੂੰ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ। ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਲਖਤੇ ਜਿਗਰ ਨੂੰ ਆਪਣੇ ਗਲ ਨਾਲ ਲਾਇਆ, ਮੱਥਾ ਚੁੰਮਿਆ ਗਰੀਬ ਨਵਾਜ਼ ਸਤਿਗੁਰੂ ਜੀ ਨੇ। ਬਾਬਾ ਜੁਝਾਰ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੋਢਿਆਂ ਤੱਕ ਕੱਦ ਆਉਂਦਾ ਸੀ ਤੇ ਬਾਬਾ ਅਜੀਤ ਸਿੰਘ ਸਾਹਿਬ ਉਂਗਲ ਦਾ ਇੱਕ ਪੋਟਾ ਗੁਰੂ ਗੋਬਿੰਦ ਸਿੰਘ ਸਾਹਿਬ ਨਾਲੋਂ ਕੱਦ ਵਿੱਚ ਉੱਚੇ ਸਨ। ਬਾਬਾ ਜੁਝਾਰ ਸਿੰਘ ਸਾਹਿਬ ਉਮਰ ਭਾਵੇਂ ਛੋਟੀ ਹੈ, ਪਰ ਡੌਲਿਆਂ ਦੇ ਵਿੱਚ ਜ਼ੋਰ ਇੰਨਾ ਕਿ ਸੁਮੇਰ ਪਰਬਤ ਨੂੰ ਮਸਲ ਦੇਣ ਦਾ ਹੌਸਲਾ ਹੈ। ਫੌਲਾਦ ਦੀ ਛਾਤੀ ਦੇ ਅੰਦਰ ਦਿਲ ਧੜਕ ਰਿਹਾ ਮੈਦਾਨੇ ਜੰਗ ਦੇ ਅੰਦਰ ਸ਼ਹੀਦ ਹੋ ਜਾਣ ਵਾਸਤੇ। ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਆਗਿਆ ਮੰਗੀ ਹੈ। ਗੁਰਦੇਵ ਨੇ ਅਸੀਸ ਦਿੱਤੀ ਹੈ, ਮੱਥਾ ਚੁੰਮਿਆ ਹੈ। ਬਾਬਾ ਜੁਝਾਰ ਸਿੰਘ ਸਾਹਿਬ ਨੂੰ ਸਤਿਗੁਰੂ ਜੀ ਨੇ ਕਿਹਾ, ਪੁੱਤਰ, ਆਪਣੇ ਦਾਦਾ ਸਤਿਗੁਰੂ ਨੂੰ ਯਾਦ ਕਰੋ, ਵੱਡਿਆਂ ਸਤਿਗੁਰਾਂ ਨੂੰ ਯਾਦ ਕਰੋ ਤੇ ਮੈਦਾਨੇ ਜੰਗ ਦੇ ਅੰਦਰ ਉਹ ਪੂਰਨੇ ਪਾਓ ਕਿ ਆਉਂਦੇ ਸਮੇਂ ਵਿੱਚ ਦੁਨੀਆ ਜਿਹੜੀ ਆ ਸਦਾ ਵਾਸਤੇ ਯਾਦ ਕਰਦੀ ਰਹੇ। ਕਾਇਰਾਂ ਨੂੰ ਤੁਹਾਡੀ ਕੁਰਬਾਨੀ ਵੇਖ ਕਰਕੇ, ਪੜ੍ਹ ਸੁਣ ਕਰਕੇ ਸੂਰਮ ਗਤੀ ਪ੍ਰਾਪਤ ਹੋਵੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਆਗਿਆ ਲੈ ਕਰਕੇ ਬਾਬਾ ਜੁਝਾਰ ਸਿੰਘ ਸਾਹਿਬ ਜਦੋਂ ਤੁਰੇ ਆ, ਨੌ ਸਿੰਘ ਬਾਬਾ ਜੁਝਾਰ ਸਿੰਘ ਸਾਹਿਬ ਦੀ ਤਾਬਿਆ ਤੁਰੇ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਖਤੇ ਜਿਗਰ ਬਾਬਾ ਜੁਝਾਰ ਸਿੰਘ ਸਾਹਿਬ ਜੀ ਮੈਦਾਨੇ ਜੰਗ ਵਿੱਚ ਜਿਸ ਸਮੇਂ ਕੁੱਦੇ ਨੇ, ਇੱਕ ਵਾਰ ਫਿਰ ਜੰਗ ਭਖਿਆ ਏ, ਬਹੁਤ ਗਹਿ ਗੱਚ ਜੰਗ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ ਦਾ ਲੜਦਾ ਹੋਇਆ ਘੋੜਾ ਜਿਹੜਾ ਸੀ ਮੈਦਾਨੇ ਜੰਗ ਵਿੱਚ ਲੜਦਿਆਂ ਹੋਇਆਂ ਜਿਸ ਸਮੇਂ ਸ਼ਹੀਦ ਹੋਇਆ, ਆਪਣੇ ਗਾਤਰੇ ਵਿੱਚ ਪਈ ਹੋਈ ਸ੍ਰੀ ਸਾਹਿਬ ਦੇ ਨਾਲ ਇੰਨੀ ਵੀਰਤਾ ਨਾਲ ਜੰਗ ਕੀਤਾ ਕਿ ਕੋਈ ਵੀ ਵੱਡਾ ਸੈਨਾਪਤੀ ਸੂਰਬੀਰ ਵੀ ਮਹਾਰਾਜ ਜੀ ਦੇ ਸਾਹਿਬਜ਼ਾਦੇ ਦਾ ਨੇੜਾ ਨਾ ਕਰ ਸਕਿਆ। ਜਿੰਨੀ ਉਮਰ ਨਿੱਕੀ ਸੀ, ਓਨੀ ਹੀ ਤੇਜ਼ੀ ਦੇ ਨਾਲ ਹੱਥ ਵਿੱਚ ਸ਼ਸਤਰ ਚੱਲ ਰਹੇ ਸਨ, ਕਿਉਂਕਿ ਸਤਿਗੁਰੂ ਜੀ ਨੇ ਸ਼ਸਤਰਾਂ ਦੇ ਧਨੀ ਬਣਾਇਆ ਸੀ ਆਪਣੇ ਸਾਹਿਬਜ਼ਾਦਿਆਂ ਨੂੰ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਸਾਹਿਬਜ਼ਾਦੇ ਦੀ ਵੀਰਤਾ ਉਸੇ ਹੀ ਮਮਟੀ ਵਿੱਚ ਬੈਠਿਆਂ ਹੋਇਆਂ ਸਤਿਗੁਰੂ ਵੇਖ ਰਹੇ ਆ। ਜਿਸ ਪਾਸੇ ਵੱਲੋਂ ਜ਼ੋਰ ਪੈਂਦਾ, ਗੁਰਦੇਵ ਇੱਕ ਤੀਰ ਮਾਰਦੇ ਆ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਤੀਰ ਦੀ ਤਾਬ ਨਾਲ ਝੱਲਦੀ ਹੋਈ ਸੈਨਾ ਨੱਠ ਉੱਠਦੀ ਹੈ। ਅਖੀਰ ਸਾਧ ਸੰਗਤ ਜੀ, ਇੰਨਿਆਂ ਨਾਲ ਲੜਨਾ, ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਸਾਹਿਬ ਨੌਵਾਂ ਸਿੰਘਾਂ ਦੇ ਸਮੇਤ ਲੜਦੇ ਹੋਏ ਮੈਦਾਨੇ ਜੰਗ ਦੇ ਅੰਦਰ ਵੀਰ ਗਤੀ ਨੂੰ ਪ੍ਰਾਪਤ ਹੋਏ। ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਦੀ ਸ਼ਹਾਦਤ ਦੇ ਉੱਤੇ ਦੂਸਰੀ ਵਾਰ ਵੀ ਜੈਕਾਰਾ ਛੱਡਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਦੋ ਸਾਹਿਬਜ਼ਾਦੇ ਇਸ ਮੈਦਾਨੇ ਜੰਗ ਦੇ ਅੰਦਰ ਵੀਰ ਗਤੀ ਨੂੰ ਪ੍ਰਾਪਤ ਹੋਏ।